ਰੇਲ ਗੱਡੀ ਦੀ ਚਪੇਟ ਵਿੱਚ ਆਉਣ ਨਾਲ ਬੜੇ ਪਿੰਡ ਦੇ ਇੱਕ ਵਿਅਕਤੀ ਦੀ ਮੌਤ ਹੋਣ ਜਾਣ ਦੀ ਦੁਖਦਾਈ ਸਮਾਚਾਰ ਮਿਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੀਆਰਪੀ ਗੁਰਾਇਆ ਦੇ ਇੰਚਾਰਜ ਮਦਨ ਲਾਲ ਨੇ ਦੱਸਿਆ, ਉਹਨਾਂ ਨੂੰ ਸਵੇਰੇ ਸੂਚਨਾ ਮਿਲੀ ਅਮਰਪਾਲੀ ਟ੍ਰੇਨ ਹੇਠਾਂ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਮ੍ਰਿਤਕ ਵਿਅਕਤੀ ਦੇ ਸ਼ਨਾਖਤ ਕਰਨ ਤੇ ਉਸ ਦੀ ਪਹਿਚਾਣ ਸਤਪਾਲ ਪੁੱਤਰ ਦੇਵਰਾਮ ਵਾਸੀ ਬੜਾ ਪਿੰਡ ਗੁਰਾਇਆ ਵਜੋਂ ਹੋਈ ਹੈ, ਜਿਸ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਆ ਕੇ ਉਸ ਦੀ ਸ਼ਨਾਖਤ ਕੀਤੀ। ਪੁਲਿਸ ਨੇ 174 ਦੀ ਕਾਰਵਾਈ ਕਰਦੇ ਹੋਏ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਪਰਿਵਾਰਕ ਮੈਂਬਰਾਂ ਦੇ ਸਪੁਰਦ ਕਰ ਦਿੱਤੀ ਹੈ।
ਜੀ ਸਰ।
ਅੱਜ ਮਿਤੀ 9/9/24 ਨੂੰ ਇੱਕ ਵਿਅਕਤੀ ਗੱਡੀ ਨੰਬਰ 15708 ਡਾਊਨ ਅਮਰਪਾਲੀ ਐਕਸਪ੍ਰੈਸ ਦੇ ਥੱਲੇ ਰੇਲਵੇ ਲਾਈਨਾਂ ਕ੍ਰਾਸ ਕਰਦਾ ਇੱਕ ਵਿਅਕਤੀ ਆ ਗੱਡੀ ਦੀ ਲਪੇਟ ਵਿੱਚ ਆਉਣ ਕਾਰਨ ਉਹਦੀ ਮੌਤ ਹੋ ਗਈ ਆ, ਜਿਹਦੇ ਮੌਕੇ ਤੇ ਵਾਰਸ ਆ ਗਏ ਆ, ਸ਼ਨਾਖਤ ਹੋ ਚੁੱਕੀ ਆ, ਜਿਹਦਾ ਨਾਮ ਸਤਪਾਲ ਪੁੱਤਰ ਦੇਵਰਾਮ ਵਾਸੀ ਪਿੰਡ ਬੜਾ ਪਿੰਡ ਪੱਤੀ ਜੋਧੇ ਕੀ ਦੀ ਸ਼ਨਾਖਤ ਹੋਈ ਆ, ਜਿਹਦੀ ਉਮਰ 50-55 ਸਾਲ ਕਰੀਬ ਹੈ। ਜਿਹਦੀ ਇਹ 9:55 ਤੇ ਸਾਨੂੰ ਮੈਸੇਜ ਆਇਆ ਤੇ ਇਹਦੀ 174 ਦੀ ਕਾਰਵਾਈ ਕਰਕੇ ਜੀ ਲਾਸ਼ ਆ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਆ।
ਕਿੰਨੇ ਕੁ ਵਜੇ ਦੀ ਵਾਰਦਾਤ ਸੀ?
ਅਗਲੀ ਕਾਰਵਾਈ ਚੱਲ ਰਹੀ ਹੈ।
ਕੀ ਨਾਮ ਹੈ ਤੁਹਾਡਾ ਭਾਜੀ?
ਰਿੰਕੂ ਨਾਮ ਮੇਰਾ ਭਾਜੀ।
ਭਾਜੀ, ਮ੍ਰਿਤਕ ਦੇ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਮੇਰੇ ਪਾਪਾ ਲੱਗਦੇ ਸੀ।
ਕਿਸ ਤਰ੍ਹਾਂ ਡੈਥ ਹੋਈ ਹੈ ਜੀ?
ਉਹ ਸਰ ਥੋੜ੍ਹਾ ਦਿਮਾਗੀ ਅਪਸੈਟ ਸੀਗੇ ਅਤੇ ਉਹਦੇ ਕਾਰਨ ਫਿਰ ਗੱਡੀ ਥੱਲੇ ਆ ਗਏ।
ਕਿੰਨੇ ਵਜੇ ਦਾ ਵਾਕਿਆ ਵਾ ਜੀ ਇਹ?
ਉਹੀ 11, 11:30 ਵਜੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਸਰ ਕਾਲ ਆਇਆ ਵੀ ਮੰਨ ਲਓ ਉਹਨਾਂ ਦੀ ਜੇਬ 'ਚ ਪਰਚੀ ਸੀਗੀ, ਉੱਤੇ ਪਿੰਡ ਲਿਖਿਆ ਸੀਗਾ ਅਤੇ ਉੱਪਰ ਨਾਮ ਵਗੈਰਾ ਲਿਖਿਆ ਸੀ, ਨੰਬਰ ਵਗੈਰਾ ਲਿਖਿਆ ਸੀ। ਕਾਲ ਆਇਆ ਅਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਅਤੇ ਉਹਨੇ ਘਰੇ ਫੋਨ ਕਰਕੇ ਫਿਰ ਦੱਸਿਆ।
ਡੈੱਡ ਬੋਡੀ ਵਗੈਰਾ ਨੂੰ ਕਿੱਥੇ ਲੈ ਗਏ?
ਹਾਂਜੀ।
ਡੈੱਡ ਬੋਡੀ ਵਗੈਰਾ ਮਿਲ ਗਈ ਹੈ ਜੀ ਘਰ?
ਹਾਂਜੀ, ਮਿਲ ਗਏ, ਫਿਲੌਰ ਲੈ ਕੇ ਗਿਆ ਸਿਵਲ 'ਚ।
ਜੀ ਸਰ।
ਅੱਜ ਮਿਤੀ 9/9/24 ਨੂੰ ਇੱਕ ਵਿਅਕਤੀ ਗੱਡੀ ਨੰਬਰ 15708 ਡਾਊਨ ਅਮਰਪਾਲੀ ਐਕਸਪ੍ਰੈਸ ਦੇ ਥੱਲੇ ਰੇਲਵੇ ਲਾਈਨਾਂ ਕ੍ਰਾਸ ਕਰਦਾ ਇੱਕ ਵਿਅਕਤੀ ਆ ਗੱਡੀ ਦੀ ਲਪੇਟ ਵਿੱਚ ਆਉਣ ਕਾਰਨ ਉਹਦੀ ਮੌਤ ਹੋ ਗਈ ਆ, ਜਿਹਦੇ ਮੌਕੇ ਤੇ ਵਾਰਸ ਆ ਗਏ ਆ, ਸ਼ਨਾਖਤ ਹੋ ਚੁੱਕੀ ਆ, ਜਿਹਦਾ ਨਾਮ ਸਤਪਾਲ ਪੁੱਤਰ ਦੇਵਰਾਮ ਵਾਸੀ ਪਿੰਡ ਬੜਾ ਪਿੰਡ ਪੱਤੀ ਜੋਧੇ ਕੀ ਦੀ ਸ਼ਨਾਖਤ ਹੋਈ ਆ, ਜਿਹਦੀ ਉਮਰ 50-55 ਸਾਲ ਕਰੀਬ ਹੈ।
ਜਿਹਦੀ ਇਹ 9:55 ਮਿੰਟ ਤੇ ਸਾਨੂੰ ਮੈਸੇਜ ਆਇਆ ਤੇ ਇਹਦੀ 174 ਦੀ ਕਾਰਵਾਈ ਕਰਕੇ ਜੀ ਲਾਸ਼ ਆ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਆ।
ਕਿੰਨੇ ਕੁ ਵਜੇ ਦੀ ਬਾਤ ਹੈ?
ਅਗਲੀ ਕਾਰਵਾਈ ਚੱਲ ਰਹੀ ਹੈ।
ਕੀ ਨਾਮ ਹੈ ਤੁਹਾਡਾ ਭਾਜੀ?
ਰਿੰਕੂ ਨਾਮ ਮੇਰਾ ਭਾਜੀ।
ਭਾਜੀ, ਮ੍ਰਿਤਕ ਦੇ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਮੇਰੇ ਪਾਪਾ ਲੱਗਦੇ ਸੀ।
ਕਿਸ ਤਰ੍ਹਾਂ ਡੈਥ ਹੋਈ ਹੈ ਜੀ?
ਉਹ ਸਰ ਥੋੜ੍ਹਾ ਦਿਮਾਗੀ ਅਪਸੈਟ ਸੀਗੇ ਤੇ ਉਹਦੇ ਕਾਰਨ ਫਿਰ ਗੱਡੀ ਥੱਲੇ ਆ ਗਏ।
ਕਿੰਨੇ ਵਜੇ ਦਾ ਵਾਕਿਆ ਵਾ ਜੀ ਇਹ?
ਤੇ ਉਹੀ 11, 11:30 ਵਜੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਸਰ ਕਾਲ ਆਇਆ, ਮੰਨ ਲਓ ਉਹਨਾਂ ਦੀ ਜੇਬ 'ਚ ਪਰਚੀ ਸੀਗੀ, ਉੱਤੇ ਪਿੰਡ ਲਿਖਿਆ ਸੀਗਾ ਤੇ ਉੱਪਰ ਨਾਮ ਵਗੈਰਾ ਲਿਖਿਆ ਸੀ, ਨੰਬਰ ਵਗੈਰਾ ਲਿਖਿਆ ਸੀ। ਕਾਲ ਆਇਆ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਤੇ ਉਹਨੇ ਘਰੇ ਫੋਨ ਕਰਕੇ ਫਿਰ ਦੱਸਿਆ।
ਡੈੱਡ ਬੋਡੀ ਵਗੈਰਾ ਨੂੰ ਕਿੱਥੇ ਲੈ ਗਏ?
ਹਾਂਜੀ।
ਡੈੱਡ ਬੋਡੀ ਵਗੈਰਾ ਮਿਲ ਗਈ ਹੈ ਜੀ ਘਰ?
ਹਾਂਜੀ, ਮਿਲ ਗਏ, ਫਿਲੌਰ ਲੈ ਕੇ ਗਿਆ ਸਿਵਲ 'ਚ।